ਹਾਂਜੀ, ਸਤਿ ਸ਼੍ਰੀ ਅਕਾਲ। ਆ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਇਹ ਹੈਗੀ ਆ ਪਾਕਿਸਤਾਨ ਦੇ ਪਿੰਡ ਆ ਰਾਵਲਾਕੋਟ, ਕਸ਼ਮੀਰ ਦੇ ਅੰਦਰ ਆਉਂਦਾ। ਇਹ ਉੱਥੋਂ ਦੀ ਵੀਡੀਓ ਆ। ਉੱਥੋਂ ਦੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਇੱਕ ਐਪਲੀਕੇਸ਼ਨ ਪਾਈ ਆ, ਜਿਹਦੇ ਵਿੱਚ ਕਿ ਸਾਰੇ ਪਿੰਡ ਨੇ ਸਾਈਨ ਕੀਤੇ ਆ ਬਿਜਲੀ ਵਿਭਾਗ ਨੂੰ। ਉਹ ਆਂਦੇ ਵੀ ਤੁਸੀਂ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਤਾਂ ਆਪਦੇ ਮੀਟਰ ਪੱਟ ਕੇ ਲੈ ਜਾਓ, ਫਿਰ ਜਿਹੜੇ ਗਾ, ਅਹ, ਜਿਹੜੇ ਖੰਭੇ ਆ, ਕਹਿੰਦੇ ਖੰਭੇ ਪੱਟ ਕੇ ਲੈ ਜਾਓ, ਤੇ ਜਿਹੜੇ ਟਰਾਂਸਫਾਰਮਰ ਆ, ਕਹਿੰਦੇ ਟਰਾਂਸਫਾਰਮ ਵੀ ਆਪਦੇ ਲਾਹ ਕੇ ਲੈ ਜਾਓ, ਤੇ ਤਾਰਾਂ ਦਾ ਜਿਹੜਾ ਤੁਸੀਂ ਜਾਲ ਬੁਣਿਆ ਵਾ ਨਾ, ਕਹਿੰਦੇ ਇਹ ਵੀ ਚੱਕ ਕੇ ਤੇ ਤੁਸੀਂ ਆਪਦਾ ਮਿੱਤਰਾ ਕਹਿੰਦੇ ਲੈ ਜਾਓ, ਸਾਨੂੰ ਬਿਜਲੀ ਨਹੀਂ ਕਹਿੰਦੇ ਚਾਹੀਦੀ ਗੀ। ਕਹਿੰਦੇ ਚਾਲੀ ਸਾਲ ਹੋ ਗਏ, ਚਾਲੀਆਂ ਸਾਲਾਂ ਦੇ ਵਿੱਚ ਕਹਿੰਦੇ ਤੁਸੀਂ ਅੱਜ ਤੱਕ ਕਦੇ ਵੀ ਜਿਹੜੇ ਵੀ ਆਪਦੇ ਖੰਭੇ ਕਹਿੰਦੇ ਸਾਡੇ ਖੇਤਾਂ ਦੇ ਵਿੱਚ ਲਾਏ ਵੇ ਆ, ਉਹਨਾਂ ਖੰਭਿਆਂ ਦਾ ਸਾਨੂੰ ਅੱਜ ਤੱਕ ਕਦੇ ਵੀ ਕੋਈ ਵੀ ਕਿਰਾਇਆ ਨਹੀਂ ਦਿੱਤਾਗਾ, ਤੇ ਆਪ ਜਿਹੜੀ ਵੀ ਤੁਸੀਂ ਬਿਜਲੀ ਦਿੰਨੇ ਆ ਸਾਨੂੰ, ਉਹ ਬਿਜਲੀ ਜਿਹੜੀ ਉਹ ਪੂਰੀ ਮਹਿੰਗੀ ਦਿੰਨੇ ਆ, ਪੂਰੇ ਟੈਕਸ ਲਾ ਕੇ ਦਿੰਨੇ ਆ ਤੁਸੀਂ, ਕਹਿੰਦੇ ਆਵਾਮ ਦਾ ਜਿਹੜਾ ਖੂਨ ਚੂਸ ਕੇ ਰੱਖ ਲਿਆ। ਠੀਕ ਆ ਜੀ। ਤੇ ਇਸ ਕਰਕੇ ਕਹਿੰਦੇ ਵੀ ਆਪਦਾ ਤੁਸੀਂ ਖੰਭੇ ਆਪਦੇ ਪੱਟ ਕੇ ਲੈ ਜਾਓ, ਸਾਨੂੰ ਬਿਜਲੀ ਕੋਈ ਨਹੀਂ ਚਾਹੀਦੀਗੀ। ਤੇ ਫੇਰ ਕਹਿੰਦੇ ਜਿਹੜਾ ਚਾਲੀਆਂ ਸਾਲਾਂ ਤੋਂ ਤੁਸੀਂ ਜਿਹੜੇ ਸਾਡੇ ਖੇਤਾਂ ਦੇ ਵਿੱਚ ਖੰਭੇ ਲਾਏ ਆ, ਤੇ ਇਹਦਾ ਕਰੋੜਾਂ ਅਰਬਾਂ ਰੁਪਈਆਂ ਦਾ ਜਿਹੜਾ ਕਹਿੰਦੇ ਆ ਵੀ ਉਹ ਸਾਨੂੰ ਠੇਕਾ ਦਿੱਤਾ ਜਾਵੇ, ਉਹਦਾ ਜਿਹੜਾ ਅਮ, ਕਿਰਾਇਆ ਜਿਹੜਾ ਬਣਦਾ ਵੀ ਉਹ ਸਾਨੂੰ ਕਿਰਾਇਆ ਦਿੱਤਾ ਜਾਵੇ, ਕਿਉਂ ਤੁਸੀਂ ਸਾਡੇ ਖੇਤ ਵਰਤੇ ਆ। ਇਹਨਾਂ ਖੰਭਿਆਂ ਦੀ ਕਾਰਨ ਵੀ ਸਾਨੂੰ ਕਹਿੰਦੇ ਆ ਖੇਤ ਦੇ ਵਿੱਚ ਟਰੈਕਟਰ ਚਲਾਉਣ ਵਾਸਤੇ, ਖੇਤ ਬੀਜਣ ਦੇ ਵਾਸਤੇ ਸਾਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਬਈ ਸਵਾਦ ਆ ਜਾਂਦਾ ਜਦੋਂ ਆਵਾਮ ਇਸ ਤਰ੍ਹਾਂ ਲੋਕ ਇਕੱਠੇ ਹੋ ਕੇ ਨਾ ਕਿਤੇ ਐ ਸਰਕਾਰ ਦੇ ਮੂੰਹ ਤੇ ਚਪੇੜਾਂ ਮਾਰਦੇ ਆ ਨਾ, ਉਦੋਂ ਸਵਾਦ ਆ ਜਾਂਦਾ। ਹੁਣ ਆਪਣੇ ਇੱਕ ਬੰਦੇ ਦੇ ਉੱਤੇ ਸਰਕਾਰ ਨੇ ਧੱਕਾ ਕੀਤਾ, ਹੁਣ ਚਾਰਾਂ ਦੇ ਮੂੰਹ ਉਧਰ ਨੂੰ ਆ ਤੇ ਚਾਰਾਂ ਦੇ ਮੂੰਹ ਉਧਰ ਨੂੰ ਆ। ਕੋਈ ਕਹਿੰਦਾ ਵੀ ਇਹ ਲੱਖਾ ਸਿਧਾਣਾ ਨਹੀਂ ਸਹੀ ਹੈਗਾ, ਕੋਈ ਕਹਿੰਦਾ ਭਾਨਾ ਨਹੀਂ ਸਹੀ ਹੈਗਾ, ਕੋਈ ਆਂਦਾ ਭਾਨੇ ਦੀ ਦੇਣ ਕੀ ਆ ਪੰਜਾਬ ਨੂੰ। ਵੀ ਜਿਹੜੇ ਇਹ ਗੱਲ ਕਹਿੰਦੇ ਆ ਵੀ ਦੇਣ ਕੀ, ਤੇ ਤੁਹਾਡੀ ਦੇਣ ਕੀ ਆ ਪੰਜਾਬ ਨੂੰ? ਮੇਰੇ ਵਾਂਗੂ ਚੱਕ ਕੇ ਮੂੰਹ ਹਰੇਕ ਹੀ ਵੀਡੀਓ ਬਣਾ ਦਿੰਦਾ, ਤੇ ਵੀ ਤੁਹਾਡੀ ਦੇਣ ਕੀ ਆ ਪੰਜਾਬ ਨੂੰ? ਜੇ ਯਾਰ ਸਰਕਾਰਾਂ ਦੇ ਨਾਲ ਨਾ ਮੱਥੇ ਲਾਉਣੇ ਆ ਤਾਂ ਆਪਦੇ ਇਕੱਠੇ ਹੋ ਕੇ ਰਹੋ, ਇਕੱਠੇ ਕਰੋ, ਇਕੱਠੇ ਸਾਰੇ ਜਣੇ ਇਕੱਠੇ ਆਪਦਾ ਇੱਕ ਮੁੱਠ ਹੋ ਕੇ ਕਾ- ਗੱਲਬਾਤ ਆਪਦੀ ਜਿਹੜੀ ਉਹ ਕਰੋ। ਜੇ ਆਪਾਂ ਦਿੱਲੀ ਧਰਨੇ ਤੇ ਸਾਰੇ ਜਾਣੇ ਇਕੱਠੇ ਸੀਗੇ ਤਾਂ ਹੀ ਤਾਂ ਆਪਾਂ ਆਪਦੇ ਅੱਜ ਘਰਾਂ ਦੇ ਵਿੱਚ ਸੌਖੇ ਬੈਠੇ ਆ। ਜੇ ਆਪਾਂ ਉਦੋਂ ਵੀ ਤਾਂ ਕਿੰਨੀ ਪਾੜਨ ਦੀ ਕੋਸ਼ਿਸ਼ ਕੀਤੀ ਗਈ ਆਪਾਂ ਨੂੰ, ਤੇ ਜੇ ਆਪਾਂ ਉਦੋਂ ਇਕੱਠੇ ਰਹਿ ਸਕਦੇ ਹਾਂ ਤਾਂ ਫਿਰ ਆਪਾਂ ਹੁਣ ਕਿਉਂ ਨਹੀਂ ਇਕੱਠੇ ਰਹਿ ਸਕਦੇਗੇ? ਧੰਨਵਾਦ।